ਜੀ ਦਾ ਨਿਊਜ਼ ਰਿਪੋਰਟਰ ਅਮਰਜੀਤ ਸਿੰਘ ਅੱਜ ਬਹਾਦਰ ਵਿਖੇ ਪਹੁੰਚਿਆ, ਜੋ ਇੱਥੇ ਸ਼ਮਸ਼ਾਨ ਘਾਟ ਹੈ। ਇਹ ਪਹਿਲਾਂ ਜਿੱਦਾਂ ਦਾ ਵੀ ਬਣਿਆ ਸੀਗਾ, ਉਹਨੂੰ ਹੋਰ ਵਧੀਆ ਬਣਾਉਣ ਲਈ ਪਿੰਡ ਦੇ ਸਰਪੰਚ ਸੁਰਜੀਤ ਸਿੰਘ ਜੀ ਕਾਫੀ ਮਿਹਨਤ ਕਰ ਰਹੇ ਆ। ਸੋ ਸਫਾਈ ਕਰਨ ਵਾਲੇ ਇੱਥੇ ਆ, ਵੇਖੋ ਸਫਾਈ ਕਰ ਰਹੇ ਆ। ਸੋ ਇਹ ਕੁਰਸੀਆਂ ਇਹਨਾਂ ਨੇ ਨਵੀਆਂ ਲਿਆ ਕੇ ਲਾਈਆਂ ਹੋਈਆਂ ਨੇ ਸੰਗਤ ਲਈ, ਵੀ ਜਦੋਂ ਵੀ ਕੋਈ ਇੱਥੇ ਸੰਗਤ ਆਉਂਦੀ ਆ, ਕਿਸੇ ਨੂੰ ਕੋਈ ਦਿੱਕਤ ਨਾ ਆਵੇ ਤੇ ਉਹ ਸਹੀ ਤਰੀਕੇ ਨਾਲ ਬੈਠ ਸਕਣ। ਸੋ ਇੱਥੇ ਮਿਸਤਰੀ ਲੱਗੇ ਹੋਏ ਆ, ਚਾਰ ਦੀਵਾਰੀ ਚੱਲ ਰਹੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਕੰਮ ਕਰ ਰਹੇ ਆ। ਸੋ ਅਸੀਂ ਵੀ ਆਪਣੇ ਚੈਨਲ ਦੀ ਤਰਫੋਂ ਅਪੀਲ ਕਰਦੇ ਹਾਂ ਸੰਗਤਾਂ ਨੂੰ ਕਿ ਜਦੋਂ ਵੀ ਇਹ ਕੋਈ ਕੰਮ ਕਰਦੇ, ਚੰਗੇ ਕੰਮਾਂ ਵਿੱਚ ਇਹਨਾਂ ਦਾ ਸਹਿਯੋਗ ਕਰੋ। ਸੋ ਮਿਸਤਰੀ ਲੱਗੇ ਆ, ਇੱਟਾਂ ਦੇ ਚੱਕੇ ਲੱਗੇ ਹੋਏ ਨੇ, ਹਰ ਚੀਜ਼ ਜਿਹੜੀ ਇਹ ਆਪਣੇ ਹਿਸਾਬ ਨਾਲ ਕਰਨਗੇ। ਸੋ ਉਹ ਤੁਹਾਨੂੰ ਗੱਲ ਕਰਾਉਂਦੇ ਹਾਂ ਬਹਾਦਰ ਦੇ ਸਰਪੰਚ ਸੁਰਜੀਤ ਸਿੰਘ ਨਾਲ, ਉਹ ਜੋ ਕਿ ਆ ਕੇ ਆਪਣੇ ਫੀਲਡ ਵਿੱਚ ਆ ਕੇ ਕੰਮ ਕਰਦੇ ਆ, ਵੇਖਦੇ ਆ। ਸੋ ਇਹਨਾਂ ਦੀ ਕੋਸ਼ਿਸ਼ ਇਹ ਰਹੇਗੀ ਕਿ ਪਿੰਡ ਦੇ ਬਿਹਤਰੀ ਲਈ ਕੰਮ ਕਰਨ ਤੇ ਬਾਕੀ ਸੰਗਤ ਨੂੰ ਵੀ ਸੁਝਾਅ ਇਹੋ ਹੀ ਆ ਕਿ ਇਹਨਾਂ ਨੂੰ ਸੁਝਾਅ ਦਿਆ ਕਰਨ, ਪਿੰਡ 'ਚ ਜੋ ਵੀ ਕੰਮ ਰਹਿੰਦੇ ਆ ਉਹਨਾਂ ਬਾਰੇ ਇਹਨਾਂ ਨੂੰ ਦੱਸੋ, ਇਹ ਕੰਪਲੀਟ ਕਰਾਉਣਗੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ। ਇਹ ਕਦੋਂ ਦਾ ਕੰਮ ਛੇੜਿਆ ਤੁਸੀਂ?
ਇਹ ਅਸੀਂ 12 ਤਰੀਕ ਦਾ, 13 ਦਾ ਸੇਰਿਆ ਸੀਗਾ। 13 ਤਰੀਕ ਦਾ ਹੀ ਸੇਰਿਆ, 13 ਨੂੰ ਸੇਰਿਆ ਸੀਗਾ ਅਸੀਂ। ਤੇ ਅਸੀਂ ਇਹ ਕੰਮ ਲੱਗੇ ਪਿਛੜਿਆ ਸਾਡਾ ਇਹ ਜਗ੍ਹਾ, ਕੰਮ ਬੜੀ ਕੰਧਾਂ ਸੀ ਸਾਡੀਆਂ।
ਆ ਗੇਟ ਵੀ ਹੁਣ ਲਾਇਆ?
ਗੇਟ ਵੀ ਹੁਣੇ ਲਾਇਆ ਲਿਆ ਕੇ।
ਅੱਛਾ, ਪਹਿਲਾਂ ਇਦਾਂ ਸੀਗਾ, ਇਹ ਨੀਵੀਆਂ ਸੀ ਕੰਧਾਂ।
ਹਾਂਜੀ, ਤੇ ਹੋਰ ਅਸੀਂ ਸੋਚਿਆ ਵੀ ਇਹ ਕੰਧਾਂ ਉੱਚੀਆਂ ਕਰ ਦਈਏ ਜੇ। ਇੱਧਰਲੇ ਬੰਨੇ ਸਾਡੀ ਜਿਹੜੀ ਕੰਧ ਆ, ਇਹ ਪਰੇ ਨੂੰ ਬਾਹਰ ਨੂੰ ਡਿੱਗ ਜਾਂਦੀ ਸੀ, ਉਹ ਬਾਹਰ ਨੂੰ ਹੋਈ ਸੀ ਧੱਕਾ ਖਾ ਕੇ, ਤੇ ਅਸੀਂ ਕਿਹਾ ਬੀਮ ਪਾ ਕੇ ਤੈਨੂੰ ਪੱਕੀ ਮਜ਼ਬੂਤ ਕਰ ਦਈਏ। ਸੰਗਤ ਜੇ ਸੇਵਾ ਕਰੇਗੀ, ਸਾਨੂੰ ਕੋਈ 100 ਰੁਪਇਆ ਦੇ ਕੇ ਤੇ ਅਸੀਂ 150 ਪੱਲੇ ਲਾ ਕੇ ਵੀ ਜਨਤਾ ਦਾ ਇਹ ਕੰਮ ਕਰਾਂਗੇ, ਸੇਵਾ ਦਾ ਕੰਮ ਹੈ, ਰਲ ਮਿਲ ਕੇ ਪਿੰਡ ਦੇ ਸਹਿਯੋਗ ਨਾਲ।
ਹਾਂ, ਪਿੰਡ ਦੇ ਵਿਕਾਸ ਦੇ ਕੰਮ ਜਿੰਨੇ ਵੀ ਹੋਣਗੇ। ਸੋ ਤੁਹਾਨੂੰ ਦਿਖਾਉਂਦੇ ਆ ਜਿਹੜੀ ਕੰਧ ਬਾਰ-ਬਾਰ ਡਿੱਗਦੀ ਸੀ, ਆ ਇਹਨਾਂ ਨੇ ਕੰਧਾਂ ਨਵੀਆਂ ਬਣਾਈਆਂ ਹੋਈਆਂ ਨੇ। ਇੱਕ ਮਿੰਟ। ਇਹਨਾਂ ਕੰਧਾਂ ਨਵੀਆਂ ਬਣਾਈਆਂ ਹੋਈਆਂ ਨੇ, ਸਾਰੇ ਪਾਸੇ ਦੇਖੋ ਮਿਸਤਰੀ ਲੱਗੇ ਆ। ਸੋ ਸਾਡੇ ਨਾਲ ਮੈਂਬਰ ਸਾਹਿਬ ਵੀ ਆ ਸਰਪੰਚ ਸਾਹਿਬ ਦੇ। ਸੋ ਮੈਂਬਰ ਸਾਹਿਬ, ਕੁਛ ਕਹਿਣਾ ਚਾਹੋਗੇ?
ਬਸ ਜੀ, ਮੈਂ ਇਹੋ ਹੀ ਕਹਿਣਾ, ਸਾਰੀ ਜਨਤਾ ਸਹਿਯੋਗ ਕਰੇ ਤੇ ਸਾਨੂੰ ਸੁਝਾਅ ਦੇਵੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ, ਅਸੀਂ ਕੰਮ ਕਰਾਂਗੇ।
ਸੋ ਆਸ ਆ ਤੁਹਾਨੂੰ ਕਿ ਪਿੰਡ ਦੇ ਲੋਕ ਤੁਹਾਡਾ ਸਹਿਯੋਗ ਕਰਨਗੇ ਨਵੀਂ ਪੰਚਾਇਤ ਦਾ?
ਕਰਨਗੇ।
ਧੰਨਵਾਦ ਜੀ। ਸੋ ਉਹ ਤੁਹਾਨੂੰ ਦੱਸਦੇ ਆ, ਕੰਧ ਬਾਰ-ਬਾਰ ਡਿੱਗਦੀ ਸੀ, ਇੱਟਾਂ ਉਟਾਂ ਨੇ ਲਿਆ ਕੇ ਰੱਖੀਆਂ ਸਾਰੀਆਂ। ਸੋ ਪਿੰਡਾਂ ਦੇ ਜਿਹੜੇ ਸ਼ਮਸ਼ਾਨ ਘਾਟ ਆ, ਇਹਨਾਂ ਵੱਲ ਕਾਫੀ ਧਿਆਨ ਦਿੱਤਾ ਜਾਂਦਾ ਕਿ ਜ਼ਰੂਰੀ ਨਹੀਂ ਗਾ ਵੀ ਜੇ ਅਸੀਂ ਸਰਕਾਰ ਦੀਆਂ ਗਰਾਂਟਾਂ ਉਡੀਕੀਏ। ਪਿੰਡ ਵਾਲੇ ਜਿਹੜੇ ਲਗਭਗ ਬਹੁਤੇ ਪਿੰਡਾਂ ਵਿੱਚ ਜਿਹੜੇ ਆ ਆਪਣੇ ਆਪ ਹੀ ਇਹ ਜਿਹੜੇ ਨੌਜਵਾਨ ਸਹਿਯੋਗ ਕਰਦੇ ਆ ਤੇ ਜੋ ਵੀ ਪੰਚਾਇਤਾਂ ਸਹੀ ਤਰੀਕੇ ਨਾਲ ਚੱਲਦੀਆਂ ਨੇ, ਉਹਨਾਂ ਪਿੰਡਾਂ ਦਾ ਜਿਹੜਾ ਸੁਧਾਰ ਵਧੀਆ ਹੋ ਜਾਂਦਾ। ਸੋ ਪਹਿਲਾਂ ਤਾਂ ਸ਼ਮਸ਼ਾਨ ਘਾਟ ਜਾਂ ਗੁਰਦੁਆਰੇ ਜਿਹੜੇ ਆ ਉਹ ਦੇਖਣੇ ਪੈਂਦੇ ਆ।
ਸੋ ਇਹ ਕੰਧ ਜਿਹੜੀ ਕਾਫੀ ਨੀਵੇਂ ਥਾਂ ਤੇ ਆ, ਬਾਰ-ਬਾਰ ਡਿੱਗ ਜਾਂਦੀ ਸੀ। ਸੋ ਬੀਮ ਪਾਏ ਜਾ ਰਹੇ ਆ। ਬੀਮ ਪਾ ਕੇ, ਵਧੀਆ ਸਰੀਆ ਪਾ ਕੇ ਇਹਨਾਂ ਨੇ ਮਿਸਤਰੀ ਜਿਹੜੇ ਲਾਏ ਆ। ਸੋ ਕੰਧ ਦੀ ਡੂੰਘਾਈ ਬਹੁਤ ਜ਼ਿਆਦਾ ਸੀ ਇੱਕ ਪਾਸੇ ਤੋਂ। ਸੋ ਆਸ ਆ ਵੀ ਇਹ ਕੰਧ ਹੁਣ ਵਧੀਆ ਤਰੀਕੇ ਨਾਲ ਨਿਕਲ ਜਾਏਗੀ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਸ਼ਮਸ਼ਾਨ ਘਾਟ ਦਾ ਜਿਹੜਾ ਸੁਧਾਰ ਹੋਰ ਵੀ ਹੁੰਦਾ ਰਹੇਗਾ। ਸੋ ਇੱਕ ਵਾਰੀ ਝਾਤੀ ਤੁਹਾਨੂੰ ਫੇਰ ਮਰਾ ਦਿੰਦੇ ਆ। ਕੰਮ ਚੱਲ ਰਿਹਾ। ਇਸ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਪੰਚਾਇਤ ਦਾ ਸਹਿਯੋਗ ਕਰਨ, ਤਾਂ ਜੋ ਪਿੰਡ ਦੇ ਵਿਕਾਸ ਦੇ ਕੰਮ ਜਿਹੜੇ ਉਹ ਨੇਪਰੇ ਚੜ੍ਹ ਸਕਣ। ਧੰਨਵਾਦ ਜੀ।